ਇਹ ਆਪਣੇ ਸਮਰਾਲੇ ਦੇ ਮੁੰਡਾ ਜੀ ਮੇਰਾ ਭਾਈ ਆ ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ ਇੱਕ ਮੁੰਡਾ ਟਾਲਾਂ ਦਾ ਜੀ ਇਹ ਚੱਲੇ ਬਾ ਮਾਸਤਰਾ ਮੱਥਾ ਢੇਕਣਾ ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਜਾ ਰਹੇ ਸੀ ਜਿਹੜਾ ਆਪਣਾ ਬਾਈਪਾਸ ਤੋਂ ਬੌਂਦਲੀਆ ਰਾਹ ਮੋੜਦਾ ਜੀ ਉਧਰੋਂ ਗੱਡੀ ਆ ਰਹੀ ਸੀ ਉਹ ਗੱਡੀ ਲੈ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ ਆਲੇ-ਆਲੇ ਦੇਖਿਆ ਉਹ ਸਿੱਧੀ ਗੱਡੀ ਘੱਪੇ ਕਰਦੀ ਤੇ ਸਿੱਧਾ ਜਾ ਰਹੇ ਸੀ ਇਹ ਵਿੱਚ ਵੱਜਿਆ ਜੀ ਸੱਜਣਾ ਕਰਨੇ ਲਈ ਕਿਹੜਾ ਤਰੀਕਾ? ਕਿੰਨਾ ਸੋਤੋ? ਮੇਰੇ ਸੋਖਬੀ ਸਿੰਘ ਜੀ ਐਕਸੀਡੈਂਟ ਆਇਆ ਉਹਦਾ ਨਾਮ ਕੀ ਹੈ? ਉਹਦਾ ਨਾਮ ਲਖਬੀਰ ਸਿੰਘ ਜੀ ਕੀ ਰਿਸ਼ਤਾ ਤੁਹਾਡਾ ਨਾਲ? ਮੇਰਾ ਭਾਈ ਹੈ ਉਹਦਾ ਜੀ। ਕਿੱਥੋਂ ਕਿੱਥੇ ਜਾ ਰਹੇ ਸੀ ਕੀ ਗੱਲ ਹੋਈ? ਇਹ ਆਪਣੇ ਸਮਰਾਲੇ ਦੇ ਮੁੰਡਾ ਜੀ ਮੇਰਾ ਭਾਈ ਆ ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ ਇੱਕ ਮੁੰਡਾ ਟਾਲਾਂ ਦਾ ਜੀ। ਇਹ ਚੱਲੇ ਪਾ ਮਾਸਟਰਾਂ ਮੱਥਾ ਟੇਕਣਾ। ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਜਾ ਰਹੇ ਸੀ। ਜਿਹੜਾ ਆਪਣਾ ਬਾਈਪਾਸ ਤੋਂ ਬੌਂਦਲੀਆ ਰਾਹ ਮੋੜਦਾ ਜੀ ਉਧਰੋਂ ਗੱਡੀ ਆ ਰਹੀ ਸੀ ਉਹ ਗੱਡੀ ਲੈ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ ਆਲੇ-ਆਲੇ ਦੇਖਿਆ ਸਿੱਧੀ ਗੱਡੀ ਗੱਪੇ ਕਰਦੀ ਤੇ ਸਿੱਧਾ ਜਾ ਰਹੀ ਸੀ ਇਹ ਵਿੱਚ ਵੱਜੇ ਜੀ ਹਾਂਜੀ ਤੇ ਉਸ ਤੋਂ ਬਾਅਦ ਕੀ ਹੋਇਆ ਇਹਨਾਂ ਨੂੰ ਕੌਣ ਲੈ ਗਿਆ ਇਹ ਮੁੰਡਾ ਤਾਂ ਗੁੰਮ ਹੋ ਗਿਆ ਉੱਥੇ ਕਿਸੇ ਸਾਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਿਰੇ ਪਏ ਨੇ ਤੇ ਅਸੀਂ ਮੁੰਡੇ ਉਹੀ ਮੁੰਡੇ ਲੈ ਆਏ ਇਹਨਾਂ ਨੂੰ ਇੱਕ ਮੁੰਡਾ ਹਾਂਜੀ ਉਹ ਗੱਟ ਜਿਹੜੀ ਉਹ ਸਕੋਰਪੀਆ ਨੋਵਾ ਗੱਡੀ ਸੀਗੀ ਜੀ ਨੋਵਾ ਕਿੱਥੇ ਦੇ ਉਹ ਸਮਰਾੜੇ ਦੇ ਬੰਦੇ ਨੇ ਇੰਨਾ ਪਤਾ ਹੀ ਇਹ ਨਹੀਂ ਪਤਾ ਕੌਣ ਆ ਮੁੰਡਾ ਭੱਜ ਗਿਆ ਸੀ ਗੱਡੀ ਛੱਡ ਤੀ ਉੱਥੇ ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਦੇ ਇੱਕ ਮੁੰਡਾ ਪੂਰਾ ਹੋ ਗਿਆ ਇੱਕ ਮੁੰਡਾ ਠੀਕ ਉਹਦਾ ਡੈਕਟਰ ਜਿਹਦਾ ਨਾਮ ਕੀ ਸੀ ਉਹਦਾ ਨਾਮ ਹੈਗਾ ਲਾਲੀ ਜੀ ਪਿੱਛੇ ਰਹਿਣ ਵਾਲਾ ਉਹ ਟਾਲਾ ਵਾਲਾ ਜੀ ਕਿੰਨੀ ਉਮਰ ਹੈ ਉਹਦੀ ਉਮਰ ਹੋਊਗੀ ਉਹਦੀ 35 ਸਾਲ ਦੀ 30 35 ਸਾਲ ਇੰਨੀ ਕੋਮ ਹੈਂ ਜੀ ਇਹਦੀ ਤਾਂ ਸੋਨਾ ਸਾਲ ਉਮਰ ਆ ਜਲੇ ਥੋੜੀ ਇਹ ਜੀ ਸੋਲਾ ਸਾਲ ਦਾ ਹਾਂਜੀ ਜੰਮ ਲੀ ਕਰਦਾ ਕਮਨ ਨਾਈ ਦਾ ਕੰਮ ਸਿੱਖਦਾ ਹੀ ਕਿਵੇਂ ਹੁਣ ਸੱਟਾ ਕਿੰਨੀ ਲੱਗੀਆਂ ਸੱਟਾ ਠੀਕ ਹੈ ਜੀ ਮਤਲਬ ਬਾਹਾਂ ਤੇ ਲੱਗੀ ਹੈ ਬਾਹ ਫ੍ਰੈਕਚਰ ਹੋ ਗਈ ਜੀ ਤੇ ਸਿਰ ਤੇ ਟਾਂਕੇ ਲੱਗੇ ਨੇ ਤੇ ਗੋਡੇ ਤੇ ਟਾਂਕੇ ਲੱਗੇ ਨੇ ਜੀ ਕੀ ਕਹਿਣਾ ਚਾਹੁੰਦੇ ਹੋ ਘਟਨਾ ਬਾਰੇ ਕੋਈ ਕੋਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ ਉਹ ਮੁੰਡਾ ਹੁਣ ਆਪਣਾ ਯਾਰ ਦੋਸਤੀਗਾ ਬਣਾਈ ਉਹ ਮੁੰਡਾ ਪੂਰਾ ਹੋ ਗਿਆ ਜੀ ਧੰਨਵਾਦ ਹਾਂ ਕੀ ਨਾਮ ਤੁਹਾਡਾ ਚੰਦਰਪਾਲ ਸਿੰਘ ਜਿਹੜੇ ਮੁੰਡੇ ਐਕਸੀਡੈਂਟ ਹੋਇਆ ਉਹ ਤੁਹਾਡਾ ਕਿਹਦਾ ਮਾਮੇ ਦਾ ਮੁੰਡਾ ਜੀ ਜੀ ਨਾਮ ਹੈ ਲਾਲੀ ਜੀ ਇਹ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਇਹ ਹੋਇਆ ਜੀ ਇਹ ਬਾਬਾ ਮਾਸਰਾਮ ਦੇ ਜਾ ਰਹੇ ਸੀਗੇ ਜੀ ਉਦੋਂ ਗੱਡੀ ਵਾਲਿਆਂ ਨੇ ਗੱਡੀ ਮੋੜਤੀ ਤੇ ਮੋਟਰਸਾਈਕਲ ਵਿੱਚ ਲੱਗ ਗਈ ਇਹ ਕਿੱਥੇ ਹੋਇਆ ਵਾ ਐਮਐਲਏ ਦੇ ਦਫ਼ਤਰ ਕੋਲ ਜੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਥੋੜੇ ਤੇ ਹਾਂ ਜੀ ਕੀ ਲੱਗਦਾ ਜੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਹੁਣ ਤੱਕ ਕੁਝ ਨਹੀਂ ਪਤਾ ਲੱਗਾ ਜੀ ਮੌਕੇ ਤੇ ਹੈ ਹੀ ਨਹੀਂ ਸੀ ਅਸੀਂ ਕਿੱ데 ਜਾਣੇ ਸੀ ਜੀ 2 ਵਜੇ ਜਾਣੇ ਸੀ ਦੂਸਰਾ ਪਿਸਤਾ ਉਹ ਠੀਕ ਆ ਜੀ ਉਹਦੇ ਲੱਤ ਟੁੱਟ ਗਈ ਇੱਕ ਸੱਟ ਲੱਗ ਗਈ ਸਿਰ ਤੇ ਸੱਟ ਲੱਗ ਗਈ ਜੀ ਡੈਥ ਹੋ ਗਈ ਇਹਦੀ ਡੈਥ ਹੋ ਗਈ ਕਿੱਦਿ ਕੋ ਮਰਸੀ 35 ਸਾਲ ਦੀ ਹੈ ਹਾਂਜੀ ਕਿੰਨੇ ਬੱਚੇ ਬੱਚਾ ਹੈ ਜੀ ਕੀ ਕਹਿਣਾ ਚਾਹੁੰਦੇ ਸੀ ਐਜੂਕੇਟ ਬਣਾਉਣ ਲੈ ਕੇ ਕੀ ਜਣਾ ਕਰੋ ਕੀ ਕਹੀ ਹੈ ਜੀ ਪਸੂਣ ਕਿ ਆਪਾਂ ਹੋਣਾ ਸੀ ਹੋ ਗਿਆ ਜੀ ਤੁਸੀਂ ਕਹਿ ਰਹੇ ਹੋ ਗਲਤੀ ਕੀਤੀ ਉਸ ਆਦੀਏ ਕੁਝ ਨਹੀਂ ਕਹਿ ਸਕਦੇ ਜੀ ਹੁਣ ਕਿਹਦੀ ਗਲਤੀ ਆ ਜਾਂ ਦੇਖਿਆ ਹੀ ਨਹੀਂ ਗਾ ਜੀ ਕੋਈ ਮੰਗ ਕਰਦੇ ਇਹ ਤਾਂ ਦੇਖੋ ਮਾਲਕਤ ਕਹਿਣ ਕੁਝ ਪੁੱਛੋਗੇ ਜੀ ਕੋਸਾ ਡਾਕਟਰ ਨਸੀਬ ਜੀ ਇੱਕ ਕਰਨਾ ਹੋਈ ਆ ਦੋ ਪੇਸ਼ੈਂਟ ਆਏ ਸੀ ਕਿਸ ਤਰ੍ਹਾਂ ਦੇ ਟੀਮ ਹਾਂਜੀ ਮੇਰੇ ਕੋ ਥੋੜੀ ਦੇਰ ਪਹਿਲਾਂ ਰੂਟ ਸਾਈਡ ਐਕਸੀਡੈਂਟ ਆਇਆ ਸੀ ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਤੇ ਇੱਕ ਇੰਜਰਡ ਹੈਗਾ ਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੇ ਵੀ ਸਟਾਟਸ ਥੋੜੀ ਕ੍ਰਿਟੀਕਲ ਜੀ ਡੈਥ ਵਿੱਚ ਕੀ ਨਾਮ ਆ ਕਿ ਨਹੀਂ ਬੋਲਦੇ ਤੇ ਉਸ ਦਾ ਰਵਿੰਦਰ ਕੁਮਾਰ ਨਾਮ ਹੈਗਾ ਤੇ 34 ਸਾਲ ਦੀ ਉਮਰ ਹੈ ਬ੍ਰੌਡਡਰ ਆਇਆ ਸੀ ਜਾਂ ਉਹ ਬ੍ਰੌਡਡਰ ਹੈ ਤੇ ਉਸ ਜਿਹੜੀ ਕੀਮੇ ਕੰਡੀਸ਼ਨ ਆ ਕਿ ਨਾਮ ਹੈ ਉਹਦਾ ਨਾਮ ਲਖਵੀਰ ਸਿੰਘ ਹੈ ਤੇ ਉਹਨੂੰ ਮੈਂ 32 ਰੈਫਰ ਕਰ ਰਿਹਾ ਉਹਦੇ ਫੈਕਚਰ ਜ਼ਿਆਦਾ ਹੈ ਉੱਪਰ ਕਿਹਦੀ ਹੈ 17 ਸਾਲ ਉਹ ਵੀ ਸਭ ਟੱਕਰ ਲੀ ਗਏ ਉਹਦੇ ਖੱਬੇ ਗੋਟ 'ਚ ਲੱਗੇ ਤੁਸਪਾ ਲੱਗੇ ਕਿਸੇ ਤੇ ਜਾ ਰਹੇ ਸੀ ਬਾਈਕ ਤੇ ਸੀਗੇ ਜਿਹੜੀ ਟਿਕਿਆ ਸੋਣੇ ਇਹ ਛੱਡੀ ਕੇ ਰੋਡ ਤੇ ਹੋਏ